ਮੇਰਾ ਨਾਮ ਪਰਮਿੰਦਰ ਕੌਰ, ਮੈਂ ਪਿੰਡ ਲੰਗ ਤੋਂ, ਜ਼ਿਲ੍ਹਾ ਪਟਿਆਲੇ ਤੋਂ। ਦਵਾਈ ਕਾਰਨ ਦੰਦਾਂ ਨੂੰ ਖਰਾਬ ਹੋ ਗਏ ਸੀ, ਇਸ ਕਰਕੇ ਪਹਿਲਾਂ ਮੈਂ ਪ੍ਰਾਈਵੇਟ ਦੰਦ ਦਿਖਾਏ, ਉੱਥੇ ਬਹੁਤ ਖਰਚਾ ਪੈ ਰਿਹਾ ਸੀ, ਇਸ ਕਰਕੇ ਅਸੀਂ ਦੰਦ ਲਵਾ ਨਾ ਸਕੇ। ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਆਪਣੇ ਖਾਲਸਾ ਏਡ ਵਾਲਿਆਂ ਦੇ ਵੀ ਉੱਥੇ ਇਲਾਜ ਬਹੁਤ ਠੀਕ ਢੰਗ ਨਾਲ ਕਰਿਆ ਜਾਂਦਾ, ਤਾਂ ਮੈਂ ਕਈ ਦਿਨਾਂ ਤੋਂ ਇੱਥੇ ਆਉਂਦੀ ਹਾਂ। ਤਿੰਨ ਦਿਨਾਂ 'ਚ ਵਿੱਚ ਵਿੱਚ ਮੇਰੇ ਦੰਦ ਉਹਨਾਂ ਨੇ ਸੈੱਟ ਕਰ। ਮੈਂ ਗਿਆਰਾਂ ਕੈਪ ਲਵਾਏ ਜੀ ਇੱਥੇ, ਅੱਠ ਹਜ਼ਾਰ ਨਾਲ ਮੇਰਾ ਸਰ ਗਿਆ। ਉੱਥੇ ਮੇਰੇ ਤੋਂ ਸੋਲਾਂ ਹਜ਼ਾਰ ਰੁਪਏ ਮੰਗਦੇ ਸੀ, ਇਸ ਕਰਕੇ ਇੱਦੋਂ ਇੱਥੇ ਅੱਧਾ ਕਾ ਖਰਚਾ ਪਿਆ ਮੈਨੂੰ। ਮੈਂ ਹਰੇਕ ਨੂੰ ਕਹਾਂਗੀ ਵੀ ਤੁਸੀਂ ਆਪਣਾ ਐ ਖਾਲਸਾ ਏਡ ਵਾਲਿਆਂ ਦੇ ਜਾਓ ਅਤੇ ਉੱਥੇ ਆਪਣਾ ਇਲਾਜ ਸਸਤੇ ਰੇਟ 'ਤੇ ਕਰਾਓ। ਇੱਥੇ ਸਟਾਫ ਬਹੁਤ ਵਧੀਆ, ਹੰਸਮੁਖ, ਜਿੰਨੀ ਮਰਜ਼ੀ ਵਾਰ ਦੰਦ ਠੀਕ ਕਰਾਓ, ਆਪਣਾ ਇਲਾਜ ਸੈੱਟ ਕਰਾਓ, ਕੋਈ ਘਬਰਾਉਂਦਾ ਨਹੀਂ ਸੀ। ਇੱਥੇ ਮੈਨੂੰ ਬਹੁਤ ਵਧੀਆ ਲੱਗਿਆ ਆ ਕੇ। ਮੈਂ ਇਹੀ ਸਾਰਿਆਂ ਨੂੰ ਇਹੀ ਉਹ ਕਰਨੀ ਸਹਿਯੋਗ ਵੱਧ ਤੋਂ ਵੱਧ ਖਾਲਸਾ ਏਡ ਵਾਲਿਆਂ 'ਚ ਪਾਓ, ਤਾਂ ਕਿ ਇਹ ਇਹ ਜਿਹੇ ਹੋਸਪਿਟਲ ਹੋਰ ਵੀ ਖੁੱਲ੍ਹ ਸਕਣ, ਤਾਂ ਕਿ ਗਰੀਬ ਗਰੂਬਿਆਂ ਦਾ ਵੀ ਇਲਾਜ ਠੀਕ ਢੰਗ ਨਾਲ ਹੋ ਸਕੇ।